i'm <laughs> going ਪਰਵਾਰ ਨੂੰ ਨੌਕਰੀ ਦਾ ਗੁਰਮਾਰਾ ਦੀ ਘੁਰੀ ਵਿੱਚ ਬੜੇ ਦਰਦ ਨਾਲ ਜੋੜ ਕੇ ਕੀਤੀ ਜੋ ਕੁਝ ਦਿਨ ਪਹਿਲਾਂ ਦੇਸ਼ ਵਾਸਤੇ ਸਮਾਜ ਜੋ ਕਿ ਇੱਕ ਇੱਕ ਕੰਨ ਸ਼ਹੀਦਾਂ ਦੇ ਕੰਨੇ ਨਾਲ ਖੜੇ ਰਹਿ ਲੋ ਆ ਵਸਤੇ ਘੱਟ ਜੋਰ ਦੇ ਲੋਡ ਕਰ ਦੇਓ ਕਲੋਡ ਕਰ ਦੇਓ ਓਕੇ ਜੀ ਜੋਦੀ ਬਹੁਤ ਦੁਪਹਰ ਹੀ ਅੱਲਾ ਅਸੀਂ ਪਰਿਵਾਰ ਨੂੰ ਮਿਲੇ ਆ ਇਹ ਛੋਟਲੀ ਬੱਚੀ ਹੈ ਮਿਰਦਾ ਮਾਤਾ ਜੀ ਹੈਗੇ ਆ ਔਰ ਯੰਗ ਲੜਾਈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿਖੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਏਡੀ ਗਰੋਂ ਆਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ ਇੰਨਾ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਿਜ਼ੈਂਟੇਟ ਨਹੀਂ ਨਾ ਮੈਂ ਕਿਸੇ ਪਾਰਟੀ ਦੀ ਪਰ ਕੇਸੇ ਸਰਕਾਰ ਦੇ ਐਟਲਿਸ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜੇ ਲੋ ਜਿੰਨਾ ਵੀ ਹੈਗਾ ਉਹ ਮੈਂ ਜਲਦੀ ਕਰਵਾਵਾਂਗੇ ਜਿੱਤੇ ਤੋ ਕਰਕੇ ਬਹੁਤ ਰਾਜ ਦਾ ਮਤਲਬ ਕੇਸ ਹੈਗਾ ਹੀ ਉਹਨਾਂ ਨੌਲੇਜ ਦਾ ਬ੍ਰਿਗੇਡਰ ਲੋਕ ਸਾਹਿਬ ਨੇ ਜੀ ਸੈਨੀ ਵੈਲਫੇਰ ਦੇ ਟਰੈਕਟਰ ਉਹਨੇ 1 ਲੱਖ ਦਾ ਚੈੱਕ ਭੇਜਿਆ ਉਹ ਐਵੇਂ ਟੋਕਨ ਹੁੰਦਾ ਕਿ ਭਈ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ कोई गेट बना स्कूल का ना रखना जल्दी जल्दी होते जी का खालसा जी वाह तो है जी पहाड़ जो सदमा उन्होंने माता वास्ते मैं पत्नी वास्ते मासूम छः साल के बच्चे वास्ते अक्सर में दुख बयान नहीं किया जा सकता जिन्होंने परिवार के हज़ार पैसे दे बहुत बड़ा उन्होंने वास्ते नसीबत का पहाड़ पड़ जाता और दूजे पास हौसला इस करके कि फौज वास्ते देश वास्ते ਸਮਾਜ ਵਾਸਤੇ ਵੀ ਸੀਧੀ ਪਾਈ ਆ ਸਹਿਤਾਂ ਦਾ ਨਾਮ ਜਿਹੜਾ ਇਹਦੀ ਦੁਨੀਆ ਚ ਟਿਕ ਰਹਿਣਾ ਜ਼ਿੰਦਗੀ ਬਹੁਤ ਤਾਂਨਾ ਕੋ ਬੰਦੇ ਰੋਗ ਨਸ਼ੀ ਪੀ ਕੇ ਵੀ ਮਰ ਰਹੇ ਆ ਲੋਕ ਐਕਸੀਡੈਂਟਾਂ ਜਿਵੇਂ ਮਰ ਰਹੇ ਆ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਮਰ ਰਹੀ ਆ ਇਹ ਦੇਖ ਕੇ ਪਰਵਾਹ ਨੂੰ ਹਮੇਸ਼ਾ ਹੌਸਲਾ ਹੋਊਗਾ ਅਸੀਂ ਸਾਰੇ ਉਸ ਪਰਵਾਹ ਦੇ ਨਾਲ ਹਰ ਕਦਮ ਦੇ ਨਾਲ ਖੜਾਗੇ ਜਦ ਤੱਕ ਅਸੀਂ ਜਿਵੇਂ ਕਿ ਇਹ ਸਮਾਜ ਦੀ ਦੁਨੀਆ ਸਿਰਫ ਆ ਫੌਜੀ ਦੇ ਸਿਰ ਤੇ ਸਮਾਜ ਆ ਫੌਜੀ ਦੇ ਸਿਰ ਤੇ ਦੇਸ਼ ਉਸੋ ਜੀ ਪਰਵਾਨਾ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਰਕਾਰ ਕੀਤੀ 10 ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਫਡ ਯੂਨਿਟ ਦੇ ਜਵਾਨ ਬਲਦਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਕੰਫੀਡੈਂਟ ਵਾਂਦੇ ਹੋਇਆ ਜੰਮੂ ਕਸ਼ਮੀਰ ਚਤਨਾ ਬਲਿਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਨੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਨੌਰ ਵਿਖੇ ਜੋ ਜਿਤੀ ਗਈ ਬਲਦਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ لیکن ایک منتقد بھی نظر منتقد بھی کہے گا کہ اس یودے نے اپنا سپریم سیکریفائس دے کر اپنی او 4 سال دی معصوم بچی اپنی پتنی اپنی ماں نو جڑا ہے چھوڑا دے دیتا لیکن اوتھے دکھ دے نال نال مان بھی ہے کہ سائیکلے لوگ روز مرتے نے انہاں کوئی یاد نہیں لگا لیکن ایک شہید دی موت دے یہ طرح فلر فل کرتے ہیں تو ایک وقت پھر میں اس یودے ستتر فلر فل کرتے ہیں